ਆ ਲੈ ਜਾਓ ਬਾਈ, ਉਹ 16 ਮਾਡਲ ਦੀ ਕਾਰ।
ਲੋਕ ਮੰਗੀ ਜਾਂਦੇ ਆ 4.5, ਲੋਕ ਮੰਗੀ ਜਾਂਦੇ ਆ 4.75 ਮੇਰੀਆਂ ਕਾਰਾਂ ਦੇ ਵੀ ਮੰਗੇ ਨੇ ਇਨਫੈਕਟ ਯਾਰ ਆਪਣੇ ਇੱਥੇ ਆਉਣ ਤੋਂ ਪਹਿਲਾਂ ਬਾਈ।
ਮੰਗਦੇ ਆ। ਠੀਕ ਹੈ।
3,90,000 ਦੀ ਕਾਰ ਲੈ ਜਾਓ ਬਾਈ, ਤੇ ਆਫਰ ਤੁਹਾਡਾ ਟੈਂਕੀ ਫੁੱਲ ਵਾਲਾ ਨਾਲ ਇਹਦੇ ਵੀ ਵੈਲਿਡ।
3 ਲੱਖ 90 ਦੀ 2000।
ਐ ਮੰਨ ਕੇ ਚੱਲੋ ਕਿ ਵੀ 1,70,000 ਦੀ ਕਾਰ ਲੈ ਜਾਓ ਯਾਰ। ਹੋਰ ਦੱਸ ਕਿਰੇ ਹਰਿਆਣਾ ਕੋਈ 4 ਮੰਗਦੇ ਆ, ਕੋਈ 4.5 ਮੰਗਦੇ ਆ, 2,80,000 ਦੀ ਕਾਰ ਦੇ ਦੂੰਗਾ।
ਹਾਂਜੀ, ਲੈ ਬਾਈ 16 ਮਾਡਲ 2 ਲੱਖ 80 ਹਜ਼ਾਰ।
1,80,000 ਦੀ, ਸਿਲਵਰ ਕਲਰ ਵੀਰੇ, ਸੈਕੰਡ ਓਨਰ, ਠੀਕ ਹੈ, ਮਾਡਲ 15, 2015।
ਹਾਂਜੀ, ਮਾਡਲ 2015। ਹਾਂ,
ਐ ਮੰਨ ਕੇ ਚੱਲੋ ਕਿ ਵੀ 2,40,000।
ਵੀ ਆ ਕੇ ਰੇਟ ਤੜਾਣਗੇ ਨਹੀਂ।
ਨਹੀਂ ਤੜਾਉਣਗੇ ਤਾਂ ਲੈ ਮਿੱਤਰ ਪਿਆਰਿਆ ਫਿਰ ਸੁਣ,
ਹਾਂ,
7,80,000 ਦੀ ਕਾਰ ਲੈ ਜਾਓ।
ਸੁਣ ਰਹੇ ਹੋ? 7।
7,80,000 ਦੀ। ਲੋਕ 8.5 8 ਦਿੱਲੀ ਬੈਠਿਆਂ ਦਾ ਮੰਗੀ ਜਾਂਦੇ ਆ ਬਾਈ ਦਿੱਲੀ।
ਹਾਂ, ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚਾਂਗੇ ਮਾਨਸਾ ਸ਼ਹਿਰ ਦੇ ਵਿੱਚ ਫੌਜੀ ਕਾਰ ਬਾਜ਼ਾਰ। ਆਪਣੇ ਭਰਾ ਆਪਣੇ ਨਾਲ ਹੈ, ਬਾਈ ਹੋਰਾਂ ਨੇ ਨਵਾਂ ਕੰਮ ਸ਼ੁਰੂ ਕਰਿਆ ਹੈਗਾ। ਇੱਕ ਵਾਰ ਤਾਂ ਸਟਾਕ ਚੈੱਕ ਕਰਾ ਦੇ ਜਿੰਨਾ ਵੀ ਤੁਸੀਂ ਦੇਖ ਰਹੇ ਹੋਗੇ। ਤੇ ਬਾਈ ਸਰਾ ਹੀ ਕਰਵਾਤਾ ਪਹਿਲੇ ਜੀ ਸ਼ੁਰੂ 'ਚ ਹੀ। ਮੈਂ ਕਿਹਾ ਬਾਈ ਰੇਟ ਰੂਟ ਕੀ ਜਾਂਦੇ ਨੇ ਆਪਣੇ ਗੱਡੀਆਂ ਦੇ? ਮੈਨੂੰ ਕਹਿੰਦਾ ਦਿੱਲੀ ਜਾਣ ਦੀ ਲੋੜ ਨਹੀਂ ਪੈਣੀ, ਸਿੱਧੀ ਇੱਕ ਗੱਲ ਹੈ। ਤੇ ਵੀਰੇ ਸਤਿ ਸ੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ।
ਇੱਕ ਵਾਰ ਆਪਣੇ ਸਾਰੇ ਭਰਾਵਾਂ ਨੂੰ ਆਪਣੇ ਬਾਰੇ ਇੰਟਰੋਡਿਊਸ ਕਰ ਦਿਓ ਵੀ ਆਪਣੇ ਕਿਸੇ ਭਰਾ ਨੂੰ ਆਉਣਾ ਹੈ ਵੀ ਫੌਜੀ ਕਾਰ ਬਾਜ਼ਾਰ ਕਿੱਥੇ ਪੈਂਦਾ ਤੇ ਆਪਣਾ ਨਾਮ ਵਗੈਰਾ ਕੀ ਹੈ।
ਠੀਕ ਹੈ ਬਾਈ, ਨਾਮ ਬਾਈ ਮੇਰਾ ਸੁੱਚਾ ਫੌਜੀ। ਤੇ ਸਭ ਤੋਂ ਪਹਿਲਾਂ ਤਾਂ PB13 production ਵੇਖ ਰਹੇ ਸਾਰੇ ਸਰੋਤਿਆਂ ਦਾ ਧੰਨਵਾਦ। ਦੂਸਰਾ ਬਾਈ ਜੀ, ਲੋਕੇਸ਼ਨ ਆਪਣੀ ਪੈਂਦੀ ਹੈ ਕੈਂਚੀਆਂ ਮਾਨਸਾ, ਮਾਨਸਾ ਕੈਂਚੀਆਂ ਭਿੱਖੀ ਰੋਡ ਨੂੰ ਜਾਣ ਤੇ ਅਰਜਨ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ ਫੌਜੀ ਕਾਰ ਬਾਜ਼ਾਰ ਬਾਈ।
ਠੀਕ ਹੈ ਜੀ। ਆਪਣਾ ਮਾਨਸੇ ਦਾ ਤੁਸੀਂ ਸਾਰੇ ਜਾਣਦੇ ਹੋ ਬਰਨਾਲਾ ਕੈਂਚੀਆਂ।
ਬਰਨਾਲਾ ਕੈਂਚੀਆਂ ਬਾਈ,
ਜਦੋਂ ਮਾਨਸੇ ਤੋਂ ਆਪਾਂ ਭਿੱਖੀ ਵਾਲੇ ਪਾਸੇ ਜਾਵਾਂਗੇ, ਆਹ ਰੋਡ ਚੱਕਰੀ ਕੋ ਬੋਰਡ ਜਿਹਾ ਵੀ ਲੱਗਿਆ ਹੋਇਆ ਹੈਗਾ, ਉਹ ਬੋਰਡ ਦੇਖੋ। ਜਦੋਂ ਮਾਨਸੇ ਤੋਂ ਭਿੱਖੀ ਵਾਲੇ ਪਾਸੇ ਜਾਵਾਂਗੇ 100 ਕੁ ਮੀਟਰ ਗਾਹਾਂ ਜਾਓਗੇ ਤਾਂ ਸੱਜੇ ਹੱਥ ਬੋਰਡ ਦਿਖ ਜੂ ਤੁਹਾਨੂੰ ਆਪਣਾ ਫੌਜੀ ਕਾਰ ਬਾਜ਼ਾਰ ਦਾ।
ਫੌਜੀ ਕਾਰ ਬਾਜ਼ਾਰ,
ਬਾਕੀ ਵੀਰੇ ਲੋਨ ਵਗੈਰਾ ਦੀ ਫੈਸਿਲਿਟੀ ਤਾਂ ਅਵੇਲੇਬਲ ਹੀ ਹੈ, ਕਰਵਾ ਦਾਂ, ਕੋਈ ਚੱਕਰ ਨਹੀਂ।
ਉਹ ਸਾਰਾ ਕੋਈ ਚੱਕਰ ਹੀ ਨਹੀਂ ਹੈਗਾ।
ਬਾਕੀ ਹੁਣ ਆਪਾਂ ਤੁਹਾਨੂੰ ਗੱਡੀਆਂ ਦਿਖਾਉਂਦੇ ਆ ਵਨ ਬਾਏ ਵਨ, ਸਕਰੀਨਸ਼ਾਟ ਕਰੀ ਚੱਲੋ ਮਿੱਤਰੋ, ਸਕਰੀਨ ਤੇ ਨੰਬਰ ਵੀ ਚੱਲ ਰਿਹਾ ਹੈਗਾ, ਕਾਲ ਕਰਕੇ ਫੇਰ ਆ ਜਿਓਗੇ, ਕਿਉਂਕਿ ਕਈ ਵਾਰ ਭਰਾ ਮਾੜਾ ਮੋਟਾ ਔਰਾਂ ਪਰਾਂ ਆਉਂਦੇ ਨੇ ਜਾਂ ਕੋਈ ਗੱਡੀ ਸੇਲ ਆਊਟ ਹੋ ਜਾਂਦੀ ਕਿ ਤੁਹਾਨੂੰ ਜਾਣਕਾਰੀ ਪਹਿਲੇ ਮਿਲ ਜੂਗੀ। ਆਪੋਜ਼ਿਟ ਪੈਂਦਾ ਆਪਣਾ ਅਰਜੁਨ ਰੈਸਟੋਰੈਂਟ, ਉਹ ਵੀ ਚੈੱਕ ਕਰਾ ਦੇ, ਉਹਦੇ ਬਿਲਕੁਲ ਸਾਹਮਣੇ ਹੀ ਤੁਹਾਨੂੰ ਇਹਨਾਂ ਦਾ ਭਰਾ ਹੋਰਾਂ ਦਾ ਉਰੇ ਫੌਜੀ ਕਾਰ ਬਾਜ਼ਾਰ ਮਿਲ ਜੂਗਾ।
ਅਰਜਨ ਰੈਸਟੋਰੈਂਟ ਦੇ ਸਾਹਮਣੇ ਬਾਈ
ਬਾਕੀ ਗੱਡੀਆਂ ਦਿਖਾਉਣਾ ਜੀ, ਚਲੋ ਚੱਲੀਏ। ਸਭ ਤੋਂ ਵੱਧ ਵਿਕਣ ਵਾਲੀਆਂ ਸਵਿਫਟ ਕਾਰਾਂ ਇੱਕ ਨਹੀਂ ਦੋ ਨਹੀਂ ਤਿੰਨ ਖੜੀਆਂ ਨੇ ਵੀਰੇ।
ਸਵਿਫਟਾਂ ਬਾਈ ਤਿੰਨ ਖੜੀਆਂ ਬਾਈ।
ਜੇ ਪਹਿਲੀ ਦੀ ਗੱਲ ਕਰੀਏ ਵੀਰੇ, ਮਾਡਲ ਕੀ ਹੈ?
ਬਾਈ 14 ਮਾਡਲ ਹੈ, ਹਰਿਆਣਾ ਨੰਬਰ ਹੈ, ਦੂਜੇ ਨਾਂ ਦੀ ਕਾਰ ਹੈ,
ਹਾਂਜੀ, ਸੈਕਿੰਡ ਓਨਰ 2014, ਡੀਜ਼ਲ ਹੈ ਕਿ ਪੈਟਰੋਲ ਹੈ?
14, ਡੀਜ਼ਲ ਬਾਈ, diesel VDI ਬਾਈ,
VDI ਬਾਈ, ਡੀਜ਼ਲ ਵੇਰੀਐਂਟ ਦੇ ਨਾਲ ਹੈ, VDI ਹੈ, 2014, ਨੰਬਰ ਤੁਹਾਡੇ ਸਾਹਮਣੇ ਹੈ, ਸੈਕਿੰਡ ਓਨਰ ਦੀ ਕਾਰ ਹੈ।
14।
ਜੇ ਗੱਲ ਕਰੀਏ ਵੀਰੇ 14 ਦਾ, ਰੇਟ ਦਿੱਲੀ ਨਾ ਜਾਵੇ ਬੰਦਾ
ਕੀ ਰੇਟ ਦੇ ਦਈਏ, ਕੀ ਰੇਟ ਦੇ ਦਈਏ ਤੁਸੀਂ ਦੱਸੋ। ਦਿੱਲੀ ਜਾਣ ਦੀ ਲੋੜ ਨਹੀਂ ਪੈਂਦੀ, ਤੁਸੀਂ ਦੱਸੋ ਵੀ ਕੀ ਰੇਟ ਦੇ ਦਈਏ।
ਬਾਈ। ਆਪਾਂ ਜੇ ਉਰੇ ਆਪਾਂ ਲੋਕਲ ਮਾਰਕੀਟ ਗੱਲ ਕਰੀਏ ਕਿ ਆਪਣੇ ਕੁਛ ਕੁ ਭਰਾ 3.5 ਦੀ ਵੇਚ ਰਿਹਾ, ਕੋਈ 3.40 ਦੀ ਵੇਚ ਰਿਹਾ, ਕੋਈ 3.30 ਦੀ ਵੇਚ ਰਿਹਾ।
ਐ ਮੰਨ ਕਰਨੋ, ਮੈਂ ਮੰਨ ਕੇ ਚੱਲੋ ਵੀ ਨਾ 3.40 ਨਾ 3.5, 3.20 ਦੀ ਕਾਰ ਲੈ ਜਾਓ ਬਾਈ, 3.20 ਦੀ ਕਾਰ ਲੈ ਜਾਓ।
ਹਾਂ ਹਾਂ, ਇੱਥੇ ਰੱਖ 3,20,000 ਦੀ 2014 ਮਾਡਲ।
ਹਾਂ, 14 ਮਾਡਲ ਬਾਈ।
ਅਰ ਇੱਕ ਚੀਜ਼ ਸਪੈਸ਼ਲ ਹੋਰ ਕਰਦੀ ਹੈ ਵੀਰੇ, ਹੁਣ ਪਹਿਲੀ ਵੀਡੀਓ ਬਣ ਰਹੀ ਹੈ, ਫਸਟ ਟਾਈਮ ਨਵਾਂ ਕਾਰ ਬਾਜ਼ਾਰ ਹੈ, ਜਿਹੜਾ ਭਰਾ ਆਪਣੇ ਤੋਂ ਕੋਈ ਗੱਡੀ ਲੈ ਕੇ ਜਾਊਗਾ ਹਨਾ, ਕੋਈ ਨਾ ਕੋਈ ਗਿਫਟ ਆਉਣਾ ਚਾਹੀਦਾ, ਫਿਰ ਕੀ ਗਿਫਟ ਦਵੋਗੇ?
ਹਾਂਜੀ ਬਾਈ, ਬਿਲਕੁਲ ਦੱਸੋ। ਨਵਾਂ ਕਾਰ ਯਾਰ ਬਾਈ। ਠੀਕ ਹੈ ਬਾਈ। ਹਾਂਜੀ, ਗਿਫਟ ਬਾਈ ਦੇਖੋ, ਰੇਟ ਦਾ ਪਹਿਲਾਂ ਸਭ ਤੋਂ ਪਹਿਲਾਂ ਤਾਂ ਰੇਟ ਜਮਾਂ ਜ਼ੀਰੋ ਦੇਵਾਂਗੇ।
ਜ਼ੀਰੋ ਦਵਾਂਗੇ।
ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਚੈਨਲ ਤੋਂ ਬੰਦਾ ਵੀਡੀਓ ਸ਼ੇਅਰ ਕਰਕੇ ਆਉਂਦਾ ਹੈ, ਦਿਖਾ ਦਿਓ ਬਾਈ ਵੀ ਹਾਂ PB13 ਤੋਂ ਆਏ ਆ, ਠੀਕ ਹੈ।
ਹਾਂਜੀ,
ਜਾਂਦੇ ਹੋਏ ਉਹਨੂੰ ਵੀਰ ਨੂੰ ਟੈਂਕੀ ਫੁੱਲ ਕਰਾ ਕੇ ਦੇਵਾਂਗੇ, ਚਾਹੇ ਉਹ 5000 ਦੀ ਹੋ ਜਾਏ, ਚਾਹੇ ਉਹ 10,000 ਦੀ ਹੋ ਜਾਏ, ਠੀਕ ਹੈ।
ਲੈ ਬਈ ਤੇਲ ਦੀ ਟੈਂਕੀ ਦੇ ਦਾਂਗੇ ਮਿੱਤਰੋ ਨਾਲ ਫ੍ਰੀ।
ਹਾਂ
ਇੱਕ swift ਹੋਰ ਖੜੀ ਹੈ, ਅਲਾਏ ਸ਼ਲਾਏ ਇਹਦੇ ਪਏ ਹੋਏ ਨੇ ਸੋਹਣੇ ਮਿੱਤਰੋ। ਇਹਦੀ ਕੀ ਡਿਟੇਲ ਹੈ ਵੀਰੇ?
ਬਾਈ, 16 ਮਾਡਲ ਹੈ, ਪਹਿਲੇ ਨਾਂ ਦੀ ਹੈ, ਫਸਟ ਓਨਰ ਹੈ, ਦਿੱਲੀ ਨੰਬਰ ਹੈ, ਜੁਲਾਈ ਤੱਕ ਫੁੱਲ ਬੀਮਾ ਪਿਆ।
ਫਸਟ ਓਨਰ। ਹਾਂ, ਓਕੇ, ਫੁੱਲ ਇੰਸ਼ੋਰੈਂਸ ਦੀ ਕਾਰ ਆ।
ਹਾਂ, ਫੁੱਲ ਇੰਸ਼ੋਰੈਂਸ ਹੈ ਬਾਈ।
ਹਾਂ,
ਤੇ ਇੱਕ ਫਸਟ ਹੈਂਡ ਡਰਾਈਵ ਹੀ ਹੈ, ਬੰਦਾ ਮਤਲਬ ਡਾਕਟਰ ਸੀਗਾ ਜਿਹਤੋਂ ਆਪਾਂ ਲਈ ਹੈ, ਜਿਹੜਾ ਆਇਆ ਸੀ ਦੇਣ ਵਾਸਤੇ ਮੁੰਡਾ।
ਓਕੇ।
ਤੇ ਐ ਮੰਨ ਕੇ ਚੱਲੋ ਕਿ ਵੀ ਇਹਦਾ ਰੇਟ ਤੁਹਾਨੂੰ 4 ਤੋਂ ਵੀ ਥੱਲੇ ਦੇ ਦਿਆਂਗੇ।
ਇਹ ਡੀਜ਼ਲ ਹੈ, ਇਹ VDI ਹੈ।
ਡੀਜ਼ਲ ਬਾਈ, ਡੀਜ਼ਲ VDI।
ਇੱਕ ਵਾਰੀ ਇਹਦੀ ਝਾਤੀ ਵੀ ਮਰਾ ਦਿੰਦੇ ਆ। ਆ ਜਾ ਬਾਈ, ਪਰਲੀ ਟਾਕੀ ਖੋਲ ਲੈ ਇੱਕ ਵਾਰੀ, ਮਰਾ ਦੇ ਕੇ ਅੰਦਰੋਂ ਝਾਤੀ।
ਅੰਦਰੋਂ ਵਿਖਾਓ ਬਾਈ, ਇੰਟੀਰੀਅਰ ਦੀ ਬਿਲਕੁਲ ਨਵੀਂ ਪਈ ਹੈ। ਹਾਂ,
2016 ਮਾਡਲ ਦੀ ਕਾਰ, ਡੀਜ਼ਲ ਹੈ, VDI ਹੈ, ਫਸਟ ਓਨਰ ਦੀ ਕਾਰ ਹੈ, swift ਤੁਹਾਡੇ ਸਾਹਮਣੇ ਹੈ ਤੇ ਓਕੇ ਦੀ ਰਿਪੋਰਟ ਕਾਰ ਹੈ,
16 ਬਾਈ, ਲਾਈਟ ਟਾਇਰ ਲੱਗੇ ਹੋਏ ਨੇ ਬਾਈ, ਜਮਾਂ ਓਕੇ ਦੀ ਰਿਪੋਰਟ ਕਾਰ ਹੈ। ਇੰਜਨ ਗੇਅਰ ਦੀ ਆਪਾਂ ਗਰੰਟੀ ਦੇ ਦਿਆਂਗੇ, ਗਰੰਟੀ ਦੇ ਦਿਆਂਗੇ ਬਾਈ।
ਗਾਰੰਟੀ ਦੇ ਦਾਂਗੇ।
3,90,000 ਦੀ ਕਾਰ ਲੈ ਜਾਓ।
ਆ ਲੈ ਜਾਓ ਬਾਈ, ਉਹ 16 ਮਾਡਲ ਦੀ ਕਾਰ।
ਲੋਕ ਮੰਗੀ ਜਾਂਦੇ ਆ 4.5, ਲੋਕ ਮੰਗੀ ਜਾਂਦੇ ਆ 4.75, ਮੇਰੀਆਂ ਕਾਰਾਂ ਦੇ ਵੀ ਮੰਗੇ ਨੇ ਇਨਫੈਕਟ ਯਾਰ ਆਪਣੇ ਇੱਥੇ ਆਉਣ ਤੋਂ ਪਹਿਲਾਂ ਬਾਈ।
ਹਾਂ, ਮੰਗਦੇ ਆ। ਠੀਕ ਹੈ, 3,90,000 ਦੀ
3,90,000 ਦੀ ਕਾਰ ਲੈ ਜਾਓ ਬਾਈ, ਤੇ ਆਫਰ ਤੁਹਾਡਾ ਟੈਂਕੀ ਫੁੱਲ ਵਾਲਾ ਨਾਲ ਇਹਦੇ ਵੀ ਵੈਲਿਡ।
2016 ਮਾਡਲ ਦੀ ਕਾਰ ਹੈ ਬਾਈ।
16 ਮਾਡਲ ਦੀ ਕਾਰ ਹੈ ਬਾਈ।
ਇਹਦੇ ਅਲਾਈ ਚੈੱਕ ਕਰਾ ਦਿਓ ਸਭ ਤੋਂ ਪਹਿਲਾਂ ਹੀ, ਝਾਤੀ ਬਣਦੀ ਹੈ ਯਾਰ, ਚੰਗੀ ਕਾਰ, ਝਾਤੀ ਦਾ ਮਰਾ ਦੇ ਇੱਕ ਵਾਰੀ, ਅੰਦਰੋਂ ਵੀ ਚੈੱਕ ਕਰਾ ਦੇ।
ਬਾਈ
ਅੱਛਾ, ਇਹਦੇ ਵਿੱਚ ਦੱਸੋ ਟੱਚ ਟੁੱਚ ਵੀ ਲੱਗਿਆ ਹੋਇਆ ਵਧੀਆ, ਅਲਾਏ ਵੀ ਘੈਂਟ ਨੇ,
ਹਾਂ ਬਾਈ, ਪੁਰਾਣਾ ਸਿਸਟਮ ਹੈ, ਲਾਏ ਜਮਾ ਡੱਬਾ ਬੰਦ ਲੱਗੇ ਨੇ ਬਾਈ। ਗਿੱਲ ਟਾਇਰ ਵਾਲਿਆਂ ਤੋਂ ਬਿੱਲ ਜਿਹੜਾ ਬੰਦਾ ਆਊਗਾ ਉਹਦੇ ਨਾਂ ਤੇ ਕਟਵਾ ਦਿਆਂਗੇ, ਠੀਕ ਹੈ।
ਨਵੇਂ ਹੀ ਲਵਾਤੇ। ਓਕੇ,
27,500 ਦੇ ਵਕਤ ਦੇ ਨਵੇਂ ਲਾਏ ਲੱਗੇ ਹੋਏ ਨੇ ਜਮਾ।
ਮਾਡਲ ਕਿੰਨਾ ਇਹਦਾ?
ਤੇ ਮਾਡਲ ਬਾਈ ਇਹਦਾ 15, ਡੀਜ਼ਲ, ਫਸਟ ਓਨਰ, 15 ਦਾ ਬਾਈ 11ਵਾਂ ਮਹੀਨਾ।
ਡੀਜ਼ਲ ਹੈ। ਓਕੇ, 16 ਦੇ ਵਿੱਚ ਇੱਕ ਮਹੀਨੇ ਹੀ ਰਹਿ ਗਿਆ।
ਹਾਂ, 16 ਦੇ ਇੱਕ ਦਿਨ ਰਹਿ ਗਿਆ ਤੇ ਇੱਕ ਮਹੀਨੇ ਤੋਂ ਲੇਟ ਹੈ, ਮਤਲਬ ਕਿ ਇੱਕ ਮਹੀਨਾ।
ਹਾਂ, ਇੱਕ 15 ਹੀ ਮੰਨ ਕੇ ਚੱਲੋ, 15 ਹੀ ਆ।
ਹਾਂ, 15 ਚੱਲਣਾ 15, ਉਹ 16 ਦੇ ਬਸ ਇੱਕ ਮਹੀਨਾ ਪਹਿਲਾਂ ਨਿਕਲੀ ਹੋਈ ਹੈ।
ਰਜਿਸਟ੍ਰੇਸ਼ਨ ਇਹਦੀ 16 ਚ ਤਾਂ ਨਹੀਂ ਹੈਗੀ, 15 ਚ ਹੀ ਹੈ।
ਨਾ ਬਾਈ, 15 ਦੀ ਹੈ,
15 ਮਾਡਲ ਆ, ਡੀਜ਼ਲ VDI ਤੁਹਾਡੇ ਸਾਹਮਣੇ ਆ, ਗੱਡੀ ਚੰਗੀ ਹੈ।
ਪਹਿਲੇ ਨਾਂ ਦੀ ਕਾਰ ਹੈ ਬਾਈ, ਦੋਨੇ ਚਾਬੀਆਂ ਨੇ, ਇੰਜਨ ਗੇਅਰ ਦੀ ਗਾਰੰਟੀ ਜਿਵੇਂ ਕਿਹਾ ਆਪਾਂ ਆਪ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਗੱਡੀ ਬੱਬੇ ਐ ਮੰਨ ਕੇ ਚੱਲੋ ਕਿ ਵੀ ਤੁਹਾਡੇ ਚੈਨਲ ਤੇ ਜੇ ਕੋਈ ਆ ਗਿਆ, 3,80,000 ਦੀ ਕਾਰ ਲੈ ਲਾਏ ਲੱਗੇ ਹੋਏ।
ਨਾ ਉਹ ਮੇਰੇ ਭਰਾ ਮੇਰੇ ਆ
ਉਹ ਮੈਂ ਕਿਹਾ ਬਾਈ ਅੱਜ ਤੋੜ ਦੇਣੇ ਆ ਰਿਕਾਰਡ, ਦਿੱਲੀ ਨਹੀਂ ਜਾਣ ਦੇਣਾ ਕਿਸੇ ਨੂੰ, ਠੀਕ ਹੈ, ਦਿੱਲੀ ਨਹੀਂ ਜਾਣ ਦੇਣਾ ਕਿਸੇ ਨੂੰ, ਧੱਕਾ ਨਹੀਂ, ਦਿੱਲੀ ਨਹੀਂ ਜਾਣ ਦੇਣਾ।
ਧੱਕਾ ਨਹੀਂ ਕਰੀ ਜਾਂਦਾ ਬਾਈ।
ਵੇਖਾ ਪਹਿਲੀ ਵੀਡੀਓ ਆਈ ਹੈ ਨਾ, ਇਦੋਂ ਬਾਅਦ ਦੇ ਵਿੱਚ ਸਟਾਕ ਆਇਆ, ਮੰਨ ਕੇ ਚਲੋ ਹਫਤੇ ਚੇਂਜ ਹੋ ਗਿਆ, ਦੁਬਾਰੇ ਬੁਲਾਉਣਾ ਹੈ ਵੀਰ ਨੂੰ,
ਹਾਂ, ਆ ਲੈ ਜਾਓ, ਖੋ ਕੇ ਲੈ ਕੇ ਜਾਣ ਵਾਲਾ ਕੰਮ ਹੋਇਆ ਪਿਆ।
ਖੋ ਕੇ ਲੈ ਕੇ ਜਾਣ ਵਾਲਾ ਕੰਮ ਹੈ।
ਤੇ ਰਿਟਜ਼ ਵੀਰੇ?
ਰਿਟਜ਼ ਬਾਈ, ਸੈਕਿੰਡ ਓਨਰ ਹੈ, ਦੂਜੇ ਨਾਂ ਦੀ, model 14,
ਦੂਜੇ ਨਾਮ ਦੀ ਹੈ, ਮਾਡਲ 2014, second owner, diesel.
14, second Owner, diesel ਬਾਈ, ਠੀਕ ਹੈ, VDI।
ਹਾਂ, VDI। ਹਾਂਜੀ,
ਤੇ ਐ ਮੰਨ ਕੇ ਚੱਲੋ ਕਿ ਵੀ 1,70,000 ਦੀ ਕਾਰ ਲੈ ਜੂਗੀ। ਹੋਰ ਦੱਸ ਕਿ ਹਰਿਆਣਾ ਨੰਬਰ ਹੈ, ਨੰਬਰ ਸਾਰੇ ਵਿਜ਼ੀਬਲ ਨੇ, ਕੋਈ ਨੰਬਰ ਏਦਾਂ ਦਾ ਨਹੀਂ ਹੋਊਗਾ ਮਿੱਤਰੋ, ਕੋਈ ਨੰਬਰ ਜਿਹੜਾ ਮਰਜ਼ੀ ਚੈੱਕ ਕਰਕੇ ਆ ਜਾਓ, ਕੋਈ ਨੰਬਰ ਏਦਾਂ ਦਾ ਨਹੀਂ ਹੋਊਗਾ ਜਿਹੜਾ ਨੂੰ ਆਪਾਂ ਆਪ ਦਾ ਪਲੇਟ ਲਾ ਕੇ ਰੱਖ ਲਈਏ ਤੇ ਤੁਹਾਨੂੰ ਨਾ ਹੋਵੇ।
ਉਹਨਾਂ ਨੇ ਪਤਾ ਕੀ ਕਹਿ ਦੇਣਾ। ਹਾਂਜੀ,
ਚੈੱਕ ਕਰਕੇ ਆਓ ਸਾਰੀ ਡਿਟੇਲ ਤੇ 1,70,000 ਦੀ ਕਾਰ ਲੈ ਜਾਓ।
1,70,000 ਦੀ 2014 ਮਾਡਲ।
ਹਾਂ
ਗੱਡੀ ਦੀ ਫੋਟੋ ਕਲਿੱਕ ਕਰ ਲਓ, ਭਰਾ ਦੀ ਵੀ ਕਰ ਲਓ, ਤੁਹਾਨੂੰ ਇੱਥੇ ਹੀ ਮਿਲਣਗੇ।
ਹਾਂ,
ਠੀਕ ਹੈ। ਤੇ ਵੀਰੇ ਆਪਣੀ ਆ ਗਈ ਇਹ i10 ਮੈਗਨਾ, ਇਹਦਾ ਪੈਟਰੋਲ ਆ?
i10 grand ਬਾਈ, ਮੈਗਨਾ, ਡੀਜ਼ਲ ਬਾਈ, ਇਹ ਵੀ ਡੀਜ਼ਲ।
ਅੱਛਾ, ਡੀਜ਼ਲ ਹੈ ਬਾਈ, ਅੱਛਾ ਡੀਜ਼ਲ ਦੀ ਹੈ।
ਡੀਜ਼ਲ ਆਪਣੇ ਕੋਲੇ ਕੰਮ ਸਾਰਾ ਹੀ ਡੀਜ਼ਲ ਦਾ, ਆਪਣੇ ਪੈਟਰੋਲ ਦਾ ਵੈਸੇ ਵੀ ਆਪਣੇ ਡਿਮਾਂਡ ਹੈ ਨਹੀਂ, ਤੇ ਆਪਾਂ ਜਨਤਾ ਦੀ ਡਿਮਾਂਡ ਦੇ ਨਾਲ, ਪਬਲਿਕ ਦੀ ਡਿਮਾਂਡ, ਸਰੋਤਿਆਂ ਦੀ ਡਿਮਾਂਡ ਦੇ ਨਾਲ ਬਾਬੇ 25 ਦੀ ਐਵਰੇਜ ਕੱਢੀ ਹੋਈ ਹੈ ਇਹਦੀ ਆਪਣੀ, ਠੀਕ ਹੈ।
ਹਾਂ ਬਾਈ, ਇਹਦੀ ਐਵਰੇਜ ਬਹੁਤ ਆ ਬਾਈ ਇਹਦੀ ਡੀਜ਼ਲ ਦੀ। ਜਿਹਦੀ ਚਲਾਈ 80 80 85 ਦੀ ਹੈਗੀ ਹੈ ਨਾ, 28 ਦੀ ਐਵਰੇਜ ਕੱਢ ਕੇ ਦਊਗੀ ਆਹ ਕਾਰ, ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਕਿਉਂਕਿ ਗੱਡੀ ਦੀ ਐਵਰੇਜ ਕਰਕੇ ਵੀ ਨੇ।
ਹਾਂ, ਕੱਢ ਕੇ ਦਿਖਾਉਂਦੀ ਹੈ ਕਾਰ। ਹਾਂ,
3 ਸਿਲੰਡਰ ਇੰਜਣ ਇਹਨਾਂ 'ਚ ਘੈਂਟ ਹੈ। ਤੇ ਮਾਡਲ ਕਿੰਨੇ ਵੀਰੇ?
ਮਾਡਲ ਬਾਈ 16, 11ਵੇਂ ਮਹੀਨੇ ਦੀ, 11ਵੇਂ ਮਹੀਨੇ ਦੀ, 11ਵੇਂ ਮਹੀਨੇ ਦੀ, ਫਸਟ ਓਨਰ, ਪਹਿਲੇ ਨਾਂ ਦੀ, ਨੰਬਰ ਦਿੱਲੀ ਹੈ।
16, ਡੀਜ਼ਲ, 11ਵੇਂ ਮਹੀਨੇ ਦੀ ਹੈ, ਪਹਿਲੇ ਨਾਮ ਦੀ ਹੈ। ਹਾਂਜੀ
ਐ ਮੰਨ ਕੇ ਚੱਲੋ ਕਿ ਵੀ ਲੋਕ ਮੰਗੇ ਕੋਈ 4 ਮੰਗਦੇ ਆ, ਕੋਈ 4.5 ਮੰਗਦੇ ਆ, 2,80,000 ਦੀ ਕਾਰ ਦੇ ਦੂੰਗਾ, ਲੱਖ 80,000 ਦੀ।
ਹਾਂਜੀ, ਲੈ ਬਾਈ, 16 ਮਾਡਲ, 2,80,000 ਦੀ, ਉਹ ਵੀ ਡੀਜ਼ਲ।
ਆਫਰ ਇਹਦੇ ਨਾਲ ਵੀ ਉਹੀ ਟੈਂਕੀ ਫੁੱਲ ਵਾਲਾ ਵੈਲਿਡ ਹੈ, ਸਾਰੀਆਂ ਕਾਰਾਂ ਦੇ ਨਾਲ ਹੀ ਹੈ।
ਉਹ ਸਾਰੀਆਂ ਕਾਰਾਂ ਦੇ ਨਾਲ ਹੀ ਹੈ, ਸਾਰੀਆਂ ਕਾਰਾਂ ਦੇ ਨਾਲ ਹੈ। ਤੇ ਆ ਵੀਰੇ ਸਕੋਡਾ ਦੀ ਰੈਪਿਡ, ਮਾਡਲ?
ਹਾਂ, ਸਕੋਡਾ ਦੀ ਰੈਪਿਡ ਬਾਈ, ਹਾਂ, 14 ਮਾਡਲ ਹੈ, ਡੀਜ਼ਲ ਦੀ ਹੈ, ਸੈਕੰਡ ਓਨਰ ਹੈ,
ਹਾਂਜੀ ਹਾਂਜੀ,
2,20,000 ਦੀ ਕਾਰ ਲੈ ਜਾਓ ਬਾਈ।
ਆ ਲੈ ਜਾ ਬਾਈ, 2,20,000 ਦੀ ਸਕੋਡਾ ਰੈਪਿਡ ਡੀਜ਼ਲ।
ਹਾਂ, ਏਅਰ ਬੈਗ ਦੇ ਨਾਲ ਹੈ ਬਾਈ।
ਬਾਈ ਯਾਰ ਇਹਦਾ ਲਗਜ਼ਰੀ ਕਾਰ ਆ ਜਾਂਦੀ ਹੈ।
ਲਗਜ਼ਰੀ ਕਾਰਾਂ ਨੇ ਬਾਈ, ਸੇਫਟੀ ਦੇ ਪਰਪਸ ਨਾਲ ਬਹੁਤ ਵਧੀਆ, ਐਵਰੇਜ ਵੀ ਚੰਗੀ ਹੈ।
ਆਹਾ ਬਾਈ,
ਸਿਲਵਰ ਕਲਰ ਵੀਰੇ, ਸੈਕੰਡ ਓਨਰ, ਠੀਕ ਹੈ, ਮਾਡਲ 15, 2015, ਐ ਮੰਨ ਕੇ ਚੱਲੋ ਕਿ ਵੀ 2,40,000 ਦੀ ਕਾਰ ਲੈ ਜਾਓ, ਠੀਕ ਹੈ।
ਹਾਂਜੀ, ਮਾਡਲ 2015। ਹਾਂ, ਇੱਥੇ ਰੱਖ ਆਉਂਦਾ ਬਾਈ ਸਵਾਦ ਹਨਾ ਯਾਰ। ਅਸਲ ਦੇ ਵਿੱਚ ਬਾਈ ਇਹ ਚੀਜ਼ਾਂ ਜੇ ਆਪਾਂ ਵਰਡ ਵੀ ਸ਼ੁਰੂ ਚ ਕਿਹਾ ਨਾ, ਦਿੱਲੀ ਜਾਣ ਦੀ ਲੋੜ ਨਹੀਂ, ਤਾਂ ਲੋੜ ਨਹੀਂ ਬਈ, ਉੱਥੇ ਵੱਧ ਮਹਿੰਗੀਆਂ ਮਿਲਦੀਆਂ ਨੇ।
ਲੋੜ ਨਹੀਂ ਪੈਣ ਦਿੰਦੇ ਬਾਈ, ਠੀਕ ਹੈ। ਇੱਥੋਂ ਜਦੋਂ ਇੱਕ ਵਾਰ ਲੈ ਗਏ ਨਾ ਬਾਈ, ਉੱਥੇ ਜਾ ਕੇ ਬੰਦੇ ਨੂੰ ਮੁੜਨਾ ਔਖਾ ਹੋ ਜਾਂਦਾ।
ਹਾਂ ਹਾਂ
ਨਾ ਉੱਥੇ ਦੇ ਅਸੀਂ ਤੁਹਾਨੂੰ ਆਪਾਂ ਮੁੜ ਕੇ ਲਾਂਭਾ ਦੇ ਸਕਦੇ ਹਾਂ, ਨਾ ਹੀ ਉੱਥੇ ਬੰਦਾ ਤਸੱਲੀ ਲੈਂਦਾ। ਇੱਕ ਵਾਰ ਗੱਡੀ ਕੱਢਤੀ, ਉਦੋਂ ਬਾਅਦ ਦੇ ਵਿੱਚ ਕੁਝ ਨਹੀਂ। ਇੱਥੇ ਅਗਲਾ ਚਾਹੇ 10ਵੇਂ ਦਿਨ ਗੱਡੀ ਲੈ ਕੇ ਆ ਜਾਏ, ਆਪਾਂ ਬੈਠੇ ਹਾਂ ਬਾਈ, ਜ਼ਿੰਮੇਵਾਰੀ ਲਿਖ ਕੇ ਦੇਵਾਂਗੇ, ਠੀਕ ਹੈ।
ਹਾਂ, ਸਭ ਤੋਂ ਵੱਡੀ ਗੱਲ ਹੁੰਦੀ ਹੈ ਜ਼ਿੰਮੇਵਾਰੀ ਹੋਣੀ ਚਾਹੀਦੀ ਕਿ ਇੱਥੇ ਭਰਾ ਬੈਠਾ ਆਪਣੇ ਪੰਜਾਬ 'ਚ ਬੈਠਾ, ਸਭ ਤੋਂ ਵੱਡੀ ਗੱਲ।
ਹਾਂ, ਪੰਜਾਬ 'ਚ ਬੈਠੇ ਹਾਂ ਬਾਈ।
ਆ ਜਾਓ, ਹਾਲੇ ਤੋਹਫੇ ਹੋਰ ਰਹਿੰਦੇ ਨੇ ਦੋ ਚਾਰ, ਤੁਹਾਨੂੰ ਉਹ ਵੀ ਦਿਖਾ ਦਾਂ। ਇੱਕ ਵੀਰੇ ਸਿਟੀ ਖੜੀ ਆ ਆਪਣੇ ਕੋਲ ਹਨਾ, ਮਾਡਲ ਕਿੰਨੇ ਦਾ?
ਹੋਂਡਾ ਸਿਟੀ ਵੀਰੇ, ਮਾਡਲ ਬਾਈ 14,
ਇਹ ਵੀ 14, ਇਹ ਵੀ ਡੀਜ਼ਲ ਹੈ।
ਡੀਜ਼ਲ। ਇਹ ਥੋੜੀ ਜਿਹੀ ਮੁੰਡਾ ਲੈ ਕੇ ਗਿਆ ਸੀਗਾ ਰਾਤ ਆ ਕੇ, ਧਵਾਈ ਧੂਈ ਨਹੀਂ ਮੁੰਡੇ ਨੇ, ਤੇ ਇਹ ਥੋੜੀ ਮਾਫੀ ਚਾਹੁੰਦੇ ਆ।
ਤੇ ਹੋਂਡਾ ਸਿਟੀ ਬਈ ਯਾਰ, ਇਹ ਯਾਰ ਬਾਈ ਗੱਡੀਆਂ ਬੜੀ ਸਿਰਾਂ ਨਾਲ ਯਾਰ ਹਨਾ।
ਹਾਂ, ਲਾਏ ਵੀ ਲੱਗੇ ਹੋਏ ਨੇ, ਕੰਪਨੀ ਫਿਟਡ ਨੇ ਬਾਈ, ਡਬਲ ਏਅਰ ਬੈਗ ਦੇ ਵਿੱਚ ਹੈ, ਕੰਪਨੀ ਸਿਸਟਮ, ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਤੇ ਦਿੱਲੀ ਹੈ, NOC ਇਹਦੀ ਕੱਟੀ ਹੋਈ ਹੈ ਬਾਈ ਆਪਣੇ ਮਾਨਸਾ ਦੀ, ਦੋਨੇ ਚਾਬੀਆਂ ਦੇ ਨਾਲ ਹੈ, ਫਸਟ ਓਨਰ ਹੈ, ਡੀਜ਼ਲ ਦੀ ਹੈ, ਡਬਲ ਏਅਰ ਬੈਗ, ਲਾਈਟ ਟਾਇਰ ਤੁਹਾਡੇ ਸਾਹਮਣੇ ਨੇ, ਦਰਸ਼ਕਾਂ ਨੂੰ ਦਿਖਾ ਦਿਓ।
ਹਾਂਜੀ ਹਾਂਜੀ, ਓਕੇ, ਮਾਨਸਾ ਦੀ, ਠੀਕ ਹੈ ਜੀ। ਹਾਂਜੀ।
ਐ ਮੰਨ ਕੇ ਚੱਲੋ ਕਿ ਬਾਈ ਵੀ 3,20,000 ਦੀ ਕਾਰ ਲੈ ਜਾਓ।
ਲੈ ਬਾਈ, ਹੋਂਡਾ ਸਿਟੀ ਵੀ 3,20,000 ਦੀ ਲੈ ਜਾਓ। ਹੁਣ
ਇਹ ਤੇ ਇੱਕ ਹੋਰ ਆਫਰ, ਇੱਕ ਵਾਰੀ ਆ ਕੇ ਵੀਰ ਦਾ ਚੈਨਲ ਸ਼ੇਅਰ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਆ ਜਾਵੇ ਬਾਈ, ਇਹ ਤੋਂ ਹੋਰ ਵੀ ਡਿਸਕਾਊਂਟ ਕਰ ਦਿਆਂਗੇ। ਹੋਰ ਦੱਸੋ?
ਤਿੰਨ ਤੋਂ ਘੱਟ ਬਣ ਜਾਊ?
ਤਿੰਨ ਤੋਂ ਘੱਟ ਤਾਂ ਥੋੜਾ ਜਿਹਾ ਜ਼ਿਆਦਾ ਔਖਾ ਹੈ। ਹਾਂ, ਉਹ ਐ ਵੀ ਮਾਨਤਾਨ ਜ਼ਰੂਰ ਕਰਾਂਗੇ।
ਉਹ ਕਰ ਲਾਂਗੇ ਮੌਕੇ ਤੇ, ਮਾਣ ਤਾਣ ਕਰ ਦਾਂਗੇ।
ਹਾਂ
ਲੈ ਬਾਈ, ਕਹਿੰਦਾ ਚਾਰ ਛੱਲੇ ਵਾਲੀ ਹੈ ਬਾਈ ਯਾਰ, ਇਹਦਾ ਤਾਂ ਹਨਾ ਉਹ ਚੀਜ਼ ਹੋ ਜੂਗੀ ਵੀ ਘੱਟ ਪੈਸਿਆਂ ਦੇ ਵਿੱਚ ਚਾਰ ਕੜੇ ਵਾਲੀ ਕਾਰ, ਜਾਂ ਆਪਾਂ ਗੱਲਾਂ ਕਰਾਉਣੀਆਂ ਹੁਣ ਪਿੰਡ 'ਚ ਬਈ ਯਾਰ ਫਲਾਣਾ ਬੰਦਾ ਚਾਰ ਛੱਲੇ ਵਾਲੀ ਕਾਰ ਲਿਆਇਆ।
ਹਾਂ ਹੂੰ ਬਾਈ
ਉੱਤੋਂ ਪੰਜਾਬ ਨੰਬਰ ਆਡੀ ਕਾਰ ਤੁਹਾਡੇ ਸਾਹਮਣੇ ਖੜੀ ਹੈ, ਪੇਡ ਨੰਬਰ ਲੱਗਿਆ ਹੋਇਆ, 37 37 ਨਾਲ ਦੇਣਾ ਨਾਲ ਹੈ।
37 37 ਬਾਈ ਨਾਲ ਹੈ, ਨਾਲ ਹੈ, ਫਿਲਹਾਲ ਨਾਲ ਹੈ। ਅੱਗੇ ਡਿਟੇਲ ਬਾਈ ਪਹਿਲੇ ਨਾਂ ਦੀ ਹੈ, ਬਠਿੰਡਾ ਨੰਬਰ ਹੈ, S6 A6 ਹੈ ਬਾਈ, ਠੀਕ ਹੈ, A4 ਨਹੀਂ ਹੈਗੀ, A6 ਹੈ।
ਡਿਟੇਲ ਕੀ ਇਹਦੀ? ਪਹਿਲੇ ਨਾਮ ਦੀ ਹੈ। ਓਕੇ, A6 ਹੈ।
ਉਦਾਂ ਆਪਾਂ ਮਤਲਬ ਕਿ ਵੀ ਵਿਆਹਾਂ ਸ਼ਾਦੀਆਂ 'ਚ ਵੀ ਭੇਜ ਦਿੰਨੇ ਆ, ਜੇ ਕਿਸੇ ਵੀਰ ਨੇ ਲੈਣੀ ਹੋਈ ਤਾਂ ਆਪਾਂ।
ਓਕੇ, ਮਾਡਲ ਕਿੰਨਾ ਦਾ?
ਮਾਡਲ ਬਾਈ 12,
ਆਈ ਮਾੜਾ ਜਿਹਾ ਇੱਕ ਵਾਰੀ ਚੈੱਕ ਕਰਵਾ ਲੈ,
ਜਮਾ ਇੰਟੀਰੀਅਰ ਦੇਖੀ ਵੀਰੇ, ਇੰਟੀਰੀਅਰ ਚੈੱਕ ਕਰਾ ਦੇ ਕਾਰ
ਇੰਟੀਰੀਅਰ ਚੈੱਕ ਕਰਾ ਦੇ। ਟਾਇਰ ਨਵੀਂ ਪਏ ਨੇਗੇ ਬਿਲਕੁਲ, ਤੇ ਇੰਟੀਰੀਅਰ ਅੰਦਰੋਂ ਚੈੱਕ ਕਰਾ ਦੇ।
ਜਮਾ ਨਵੇਂ ਬਾਈ,
ਡੋਲੀਆਂ ਚ ਕਾਰ ਚੱਲ ਰਹੀ ਹੈ।
ਟੈਨ ਇੰਟੀਰੀਅਰ ਹੈ ਬਾਈ, ਡੋਲੀਆਂ
ਕਿਸੇ ਭਰਾ ਨੂੰ ਨਾ ਇਹ ਹੁੰਦਾ ਹੈਗਾ ਕਿ ਸ਼ਾਇਦ ਖੜੀ ਨਾ ਹੋਵੇ, ਤਾਂ ਤੁਹਾਨੂੰ ਦੱਸ ਦਿੰਨਾ, ਜਿੰਨੇ ਵੀ ਭਰਾ ਇਹ ਗੱਡੀ ਦੇਖ ਰਹੇ ਨੇ, ਇਹ ਆਲਰੇਡੀ ਭਰਾ ਹੋਰ ਡੋਲੀਆਂ ਦੇ ਵਿੱਚ ਇਹਨੂੰ ਚਲਾਈ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਹੈ ਗੱਡੀ ਪੈਸੇ ਕਮਾ ਕੇ ਦਊਗੀ ਤੁਹਾਨੂੰ ਇਹ ਕਾਰ।
ਕਮਾ ਕੇ ਦਿੰਦੀ ਆ ਬਾਈ। ਐ ਮੰਨ ਕੇ ਚਲੋ ਇਹਦਾ ਇੱਕ ਹੋਰ ਆਫਰ ਵੀ ਦਿੰਦਾ।
ਹਾਂਜੀ।
ਇਦੋਂ ਬਾਅਦ ਦੇ ਵਿੱਚ ਜਿੰਨੇ ਵੀ ਮਾਨਸਾ ਡਿਸਟ੍ਰਿਕਟ ਦੇ ਵਿਆਹ ਆਉਂਦੇ ਨੇ ਮੇਰੇ 100 ਕਿਲੋਮੀਟਰ ਦੇ ਏਰੀਏ ਦੇ ਵਿੱਚ, ਸਾਰੇ ਵੀਰਾਂ ਨੂੰ ਪਤਾ ਹੈ, ਸਰੋਤੇ ਦੇਖ ਰਹੇ ਨੇ, ਆਪਣੇ ਆਪ ਦੱਸ ਦੇਣਗੇ ਕਿ ਵੀ ਹਾਂ ਕੋਈ 10,000 ਮੰਗਦਾ, ਕੋਈ 12,000 ਮੰਗਦਾ ਇਹਦੀ ਦਿਹਾੜੀ A6 ਦੀ।
ਹਾਂ ਹਾਂ,
ਬਾਈ ਐ ਮੰਨ ਕੇ ਚੱਲੋ ਕਿ 6000 ਦੇ ਵਿੱਚ ਡੋਲੀ ਵੀ ਕਵਰ ਕਰਦਾ ਹੈ।
100 ਕਿਲੋਮੀਟਰ ਚ ਹੈ।
ਟੋਟਲ 6000 ਕਿਲੋਮੀਟਰ, 50 ਜਾਣ 50 ਆਉਣ, 6 ਵਿੱਚੇ ਸਜਾਵਟ, 6000 ਦੇ ਵਿੱਚ ਆਪਾਂ ਲਾਵਾਂਗੇ।
ਹਾਂ, 6000 ਚ ਆਪਾਂ ਲਾ ਰਹੇ ਆ।
ਇਹਦੀ ਅਲੱਗ ਤੋਂ ਆਫਰ ਦੇ, ਜੇ ਕੋਈ ਆ ਗਿਆ ਵੀਰ ਮੇਰਾ ਲੈਣ ਵਾਸਤੇ ਤਾਂ ਐ ਮੰਨ ਕੇ ਚੱਲ ਵੀਰੇ ਪਹਿਲੇ ਨਾਂ ਦੀ ਕਾਰ ਹੈ ਤੇ 8.5 ਲੱਖ ਰੁਪਏ ਦੀ ਕਾਰ ਜੱਸ ਨੂੰ ਦੇ ਦੇ, ਠੀਕ ਹੈ।
ਲੈ ਬਾਈ, ਹਾਂ ਲੈ ਬਾਈ, ਯੈਸ ਤੇ 9, 8.5 ਲੱਖ ਰੁਪਏ ਦੀ।
ਲੋਕ ਬਾਈ 12 ਮੰਗਦੇ ਆ, ਮੈਂ ਆਪ ਲੈਣ ਵਾਸਤੇ ਗਿਆ ਸੀ ਨਾ ਜਦੋਂ, ਲੋਕ 12 12.5 ਮੰਗੀ ਜਾਂਦੇ ਆ।
ਹਾਂ, ਮੰਗਦੇ ਆ ਬਾਈ।
ਹਾਂ ਤੁਸੀਂ ਪਤਾ ਹੀ ਹੈ।
ਅਰੇ ਹੈਗੀ ਵੀ ਮਿੱਤਰੋ A6 ਹੈ ਇਹ।
A6 ਬਾਈ ਬੌਸ ਮਿਊਜ਼ਿਕ ਸਿਸਟਮ ਦੇ ਵਿੱਚ ਹੈ।
ਹਾਂ, ਤੇ ਬਾਈ ਆ ਝੋਟਾ
ਇਹ ਝੋਟਾ ਵੀਰੇ ਬਾਹਲੇ ਸ਼ੌਂਕ ਨਾਲ ਤਿਆਰ ਕਰਾਇਆ ਹੋਇਆ ਹੈ, ਇਹਦਾ ਕੋਈ ਸ਼ੌਂਕ ਹੀ ਲੈ ਕੇ ਜਾਊਗਾ।
ਆ ਜਾ ਬਾਈ, ਉਹ ਲਾਏ ਚੈੱਕ ਕਰਾ ਦੇ ਬਾਈ ਯਾਰ ਇਹਨੂੰ ਐ ਮੰਨ।
ਲਾਏ ਚੈੱਕ ਕਰਾ ਬਾਈ, ਨਵੇਂ ਟਾਇਰ 20 ਇੰਚ ਲਾਏ, ਨਵੇਂ ਹੀ ਸੀਟ ਕਵਰ ਬਾਈ।
ਲੈ ਬਾਈ, ਅੰਦਰੋਂ ਵੀ ਦੇਖ ਲਓ।
ਹਾਂ, ਸਕਾਰਪੀਓ S10 ਵੀਰੇ ਕਨਫਰਮ।
ਸਕਾਰਪੀਓ ਦੀ ਕਿਹੜੀ ਵੀਰੇ? ਐਸ ਓਕੇ, ਕਨਫਰਮ ਹੈ।
ਹਾਂ,
ਕਈ ਵਾਰ ਕੀ ਹੁੰਦਾ, S4 to S10 convert ਕਰਾਤੀ, S11 convert ਨਹੀਂ ਹੈਗੀ ਇਹ, ਐਕਚੁਅਲ ਦੇ ਵਿੱਚ S10 ਹੈ।
ਕਨਵਰਟ ਨਹੀਂ ਹੈ, ਕਨਵਰਟ ਨਹੀਂ ਬਾਈ। ਹਾਂ, S10 ਮਾਡਲ 15 ਬਾਈ, ਨੰਬਰ UP ਹੈ, NOC ਆਪਾਂ ਕਟਾ ਕੇ ਦੇਵਾਂਗੇ ਸਾਰੀਆਂ ਕਾਰਾਂ ਦੀ।
model ਕਿੰਨਾ ਦਾ? 15। ਹਾਂਜੀ, ਠੀਕ ਹੈ।
ਇੰਸ਼ੋਰੈਂਸ ਜਿਹੜਾ ਵੀ ਵੀਰ ਲਊਗਾ ਖੁਦ ਚਲਾਊਗਾ, ਜਿਹਦਾ ਹੋਇਆ ਤਾਂ ਕੋਈ ਲੋੜ ਨਹੀਂ ਹੈ, NOC ਦੇ ਨਾਲ ਕਾਰ ਦੇਵਾਂਗੇ।
ਹਾਂ ਹਾਂਜੀ,
NOC ਦੇ 5 ਲੱਗਣ 50 ਲੱਗਣ ਉਹ ਆਪਣੇ ਆ।
ਠੀਕ ਹੈ।
ਜਿਹੜੀ ਕਾਰ ਦਾ ਇੰਸ਼ੋਰੈਂਸ ਐਕਸਪਾਇਰ ਹੋ ਗਿਆ ਉਹਦਾ ਪਾਰਟੀ ਜਿਹੜਾ ਵੀਰ ਆਊਗਾ ਉਹਦੇ ਨਾਂ ਤੇ ਇੰਸ਼ੋਰੈਂਸ ਕਰਾਵਾਂਗੇ, ਉਹਦੇ ਨਾਂ ਤੇ NOC ਕਟਾਵਾਂਗੇ।
ਹਾਂਜੀ,
ਇੰਸ਼ੋਰੈਂਸ ਦੇ ਪੈਸੇ ਅਗਲੇ ਦੇ ਹੋਣਗੇ, ਐਨਓਸੀ ਆਪਾਂ ਕਰਾ ਕੇ ਦੇਵਾਂਗੇ, ਕਰਾ ਕੇ ਦੇਵਾਂਗੇ।
NOC ਆਪਾਂ ਵਿੱਚ ਆਪਣੇ ਅੱਕ ਪਕੜਾ। 15 ਮਾਡਲ S10 ਤੇ ਤੁਹਾਡੇ ਸਾਹਮਣੇ ਆ, ਕੰਡੀਸ਼ਨ ਵਾਈਜ਼ ਓਕੇ ਹੈ, ਜ਼ਿੰਮੇਵਾਰੀ ਫੁੱਲ ਹੈ, ਤੇਲ ਦੀ ਟੈਂਕੀ ਫ੍ਰੀ ਹੈ ਇਹਦੇ ਨਾਲ ਵੀ।
ਇਹਦੀ ਵੀ ਫੁੱਲ ਭਰ ਕੇ ਆ ਬਾਈ।
ਤੇ ਇਹਦੇ ਪੈਸੇ ਫਿਰ ਜੀ 15 ਦੇ ਇੱਕੋ ਹੀ ਰੇਟ ਦੇ ਦਿਓ, ਚਾਹੇ ਇਹ ਗੱਲ ਮੈਂ ਹੁਣੀ ਕਹਿ ਦਿੰਦਾ ਵੀ ਆ ਕੇ ਰੇਟ ਤੜਾਣਗੇ ਨਹੀਂ।
ਨਹੀਂ ਤੜਾਉਣਗੇ ਤਾਂ ਲੈ ਮਿੱਤਰ ਪਿਆਰਿਆ ਫਿਰ ਸੁਣ,
ਹਾਂ,
7,80,000 ਦੀ ਕਰ ਲੈ ਜੀ।
ਸੁਣ ਰਹੇ ਹੋ? 7।
7,80,000 ਦੀ। ਲੋਕ 8.5 8 ਦਿੱਲੀ ਬੈਠਿਆਂ ਦਾ ਮੰਗੀ ਜਾਂਦੇ ਆ ਬਾਈ, ਦਿੱਲੀ ਬੈਠਿਆਂ ਦਾ 8.5 8 ਮੰਗੀ ਜਾਂਦੇ ਆ।
ਹਾਂ,
ਆਫਟਰ ਮਾਰਕੀਟ ਲਾਏ ਟਾਇਰ, ਸੀਟ ਕਵਰ ਨਵੇਂ, ਇੰਜਨ ਗੇਅਰ ਦੀ ਗਾਰੰਟੀ, ਐਨਓਸੀ ਦੇ ਨਾਲ, ਤੇਲ ਦਾ ਟੈਂਕ ਫੁੱਲ, ਸਾਰੀਆਂ ਫੈਸਿਲਿਟੀਆਂ ਬਾਈ।
ਸਾਰਾ ਕੁਝ ਮਿਲਾ ਕੇ 7,80,000 ਦੀ ਆ ਬਣ ਜੂਗੀ ਸਕਾਰਪੀਓ ਮਿੱਤਰੋ।
ਠੀਕ ਹੈ, 7,80,000 ਦੀ ਕਾਰ। ਠੀਕ ਹੈ, ਹਾਂ।
ਤੇ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਆਹ ਵਾਲੀ। ਬਾਕੀ ਕੋਈ ਚੱਕਰ ਨਹੀਂ, ਇਹ ਹਲੇ ਸਟਾਰਟ ਕੀਤਾ ਹੈਗਾ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਦੇ
ਅੱਗੇ ਅੱਗੇ ਤਾਂ ਬਾਈ ਜਿਵੇਂ ਸਿੱਧੂ ਬਾਈ ਕਹਿੰਦਾ ਹੁੰਦਾ ਸੀਗਾ, ਘੈਂਟ ਘੈਂਟ ਕੰਟੈਂਟ ਔਨ ਦਾ ਵੇ ਹੈ।
ਬਾਕੀ ਸ਼ੇਅਰ ਕਰ ਦਿਓ ਜਿੰਨੇ ਭਰਾ ਦੇਖਣਾ। ਬਾਕੀ ਭਰਾ ਦਾ ਜਾਰੇ ਸਕਰੀਨ ਤੇ ਨੰਬਰ। ਬਾਕੀ ਵੀਰੇ ਕਿੰਨੇ ਕੁ ਵਜੇ ਆਪਾਂ ਸਵੇਰੇ ਉਰੇ ਆ ਜਾਂਦੇ ਹੁੰਦੇ ਆ?
ਸਵੇਰੇ ਬਾਈ ਦੇਖ 9:30 ਵਜੇ ਆਪਾਂ ਓਪਨ ਕਰ ਲੈਂਦੇ ਆ ਤੇ ਹਾਂ ਬਸ 10 ਕੁ ਵਜੇ ਨੂੰ ਮੇਰੇ ਕੋਲ ਪਹੁੰਚ ਜਾਣ।
10 ਕੁ ਵਜੇ ਕਹਿਦਾ ਹਨਾ, 10 ਕੁ ਵਜੇ ਨੂੰ ਆ ਜਿਓ। ਹਾਂ,
ਬਾਕੀ ਜੇ ਕੋਈ ਵੀਰ ਦੂਰੋਂ ਆਉਂਦਾ ਵੀਡੀਓ ਦੇਖ ਕੇ ਤਾਂ ਫੋਨ ਕਰਕੇ ਵੀ ਆਵੇ, ਕਿਉਂਕਿ ਹੋ ਸਕਦਾ ਕਾਰ ਸੇਲ ਹੋ ਗਈ ਹੋਵੇ।
ਉਹ ਫੋਨ ਕਰਕੇ ਆ ਜੇ। ਹਾਂ, ਉਹ ਤਾਂ ਕਨਫਰਮ ਕਰੇ ਲੈਣਗੇ।
ਤੇ ਜੇ ਆਉਂਦੇ ਨੇ ਤਾਂ ਸਾਹਮਣੇ ਰੈਸਟੋਰੈਂਟ ਵੀ ਹੈ, ਰਹਿਣ ਦੀ ਸੁਵਿਧਾ ਹੈ, ਖਾਣ ਪੀਣ ਦੀ ਸੁਵਿਧਾ, ਸਭ ਕੁਝ ਓਕੇ ਹੈ।
ਓਕੇ, ਠੀਕ ਹੈ।
ਠੀਕ ਹੈ, ਤੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ। ਮੇਨ ਰੋਡ ਤੇ ਆ, ਕੋਈ ਜ਼ਿਆਦਾ ਵਿੱਚ ਵਿਚਾਲੇ ਨਹੀਂ, ਜਿਵੇਂ ਦਿੱਲੀ ਛੋਟੀਆਂ ਛੋਟੀਆਂ ਖੁੱਡੀਆਂ 'ਚ ਬੈਠੇ ਨੇ।
ਹਾਂ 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 ਹਾਂ।
ਮੇਨ ਰੋਡ ਤੇ, ਭਿੱਖੀ ਰੋਡ ਤੇ, ਜਦੋਂ ਆਪਾਂ ਕੈਂਚੀਆਂ ਤੋਂ ਮੁੜਦੇ ਆ ਭਿੱਖੀ ਵਾਲੀ ਸਾਈਡ ਨੂੰ, ਅਰਜਨ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ ਫੌਜੀ ਕਾਰ ਬਾਜ਼ਾਰ ਉੱਪਰ ਲੱਗਿਆ।
ਬਾਕੀ ਬਾਈ ਚੱਲ ਰਿਹਾ ਭਰਾ ਦਾ ਸਕਰੀਨ ਤੇ ਨੰਬਰ, ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ। ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।